ਪਹਾੜਾਂ 'ਚ ਹੋ ਰਹੀ ਲਗਾਤਾਰ ਬਾਰਿਸ਼ ਕਰਕੇ ਲਗਾਤਾਰ ਹਿਮਾਚਲ ਦੇ ਵਿੱਚ ਮਾਹੌਲ ਕਾਫੀ ਜਿਹੜਾ ਬੇਕਾਬੂ ਹੁੰਦਾ ਨਜ਼ਰ ਆ ਰਿਹਾ। ਉੱਥੇ ਹੀ ਉੱਤਰਾਖੰਡ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਵੀ ਲਗਾਤਾਰ ਬਾਰਿਸ਼ ਕਰਕੇ ਪਹਾੜ ਖਿਸਕ ਰਹੇ ਨੇ ਅਤੇ ਜਿਹੜੀਆਂ ਸੜਕਾਂ ਨੇ ਉਹ ਵੀ ਪਾਣੀ ਦੇ ਵਹਾਅ ਦੇ ਵਿੱਚ ਧੱਸ ਚੁੱਕੀਆਂ ਨੇ। ਉੱਥੇ ਹੀ ਜੇਕਰ ਅਸੀਂ ਕਸ਼ਮੀਰ ਵੈਲੀ ਦੀ ਗੱਲ ਕਰੀਏ ਤਾਂ ਉੱਥੇ ਵੀ ਮਾਹੌਲ ਜਿਹੜਾ ਕਾਫੀ ਖੌਫਨਾਕ ਬਣਿਆ ਹੋਇਆ। ਤਸਵੀਰਾਂ ਸਕਰੀਨ ਤੇ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ, ਵੱਖ-ਵੱਖ ਥਾਵਾਂ ਦੀਆਂ ਤਸਵੀਰਾਂ ਨੇ। ਬਦਰੀਨਾਥ ਤੇ ਕੇਦਾਰਨਾਥ ਦੇ ਵਿੱਚ ਬਾਰਿਸ਼ ਕਰਕੇ ਪਹਾੜ ਖਿਸਕ ਗਏ, ਜਿਸ ਕਰਕੇ ਜਿਹੜਾ ਰਸਤਾ ਆਉਣ ਜਾਣ ਵਾਲਾ ਸੀ ਉਹ ਸਾਰਾ ਬੰਦ ਹੋ ਗਿਆ, ਜਿਸ ਤੋਂ ਬਾਅਦ ਲੋਕ ਉੱਥੇ ਫਸ ਚੁੱਕੇ ਨੇ, ਜਿਨ੍ਹਾਂ ਨੂੰ ਟੀਮਾਂ ਦੇ ਵੱਲੋਂ ਲਗਾਤਾਰ ਰੈਸਕਿਊ ਕੀਤਾ ਜਾ ਰਿਹਾ। ਜੀ ਹਾਂ, ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਟੀਮਾਂ ਦੇ ਵੱਲੋਂ ਇਹ ਜਿਹੜੇ ਇੱਥੇ ਪਹੁੰਚੇ ਹੋਏ ਲੋਕ ਨੇ ਉਹਨਾਂ ਨੂੰ ਸਹੀ ਸਲਾਮਤ ਜਿਹੜਾ ਕਿ ਉੱਥੋਂ ਕੱਢਿਆ ਜਾ ਰਿਹਾ ਤਾਂ ਕਿ ਕਿਸੇ ਤਰੀਕੇ ਦੀ ਕੋਈ ਹੋਰ ਅਣਹੋਣੀ ਨਾ ਹੋਵੇ। ਲਗਾਤਾਰ ਤਸਵੀਰਾਂ ਕਸ਼ਮੀਰ ਵੈਲੀ ਤੋਂ ਵੀ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਪਾਣੀ ਦਾ ਵਹਾਅ ਤੇਜ਼ ਹੋ ਰਿਹਾ, ਸੜਕਾਂ ਤੱਕ ਨਜ਼ਰ ਨਹੀਂ ਆ ਰਹੀਆਂ। ਲਗਾਤਾਰ ਜਿਹੜਾ ਕਿ ਪਹਾੜ ਖਿਸਕ ਰਹੇ ਨੇ, ਜਿਹਦੇ ਚੱਲਦੇ ਰਸਤੇ ਵੀ ਬਲੌਕ ਹੋ ਰਹੇ ਨੇ। ਦੇਖਿਆ ਜਾਵੇ ਤਾਂ ਸ਼ਿਮਲੇ ਦੀ ਗੱਲ ਕੀਤੀ ਜਾਵੇ, ਕੁੱਲੂ ਮਨਾਲੀ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਵੀ ਪਾਣੀ ਦੇ ਕਰਕੇ ਜਿਹੜਾ ਕਾਫੀ ਨੁਕਸਾਨ ਹੋਇਆ, ਬੱਦਲ ਫਟਣ ਕਰਕੇ ਕਾਫੀ ਨੁਕਸਾਨ ਹੋਇਆ। ਲੋਕਾਂ ਦੇ ਘਰ ਤਹਿਸ ਨਹਿਸ ਹੋ ਗਏ ਨੇ, ਸਮਾਨ ਲੋਕਾਂ ਦਾ ਰੁੜ ਗਿਆ, ਗੱਡੀਆਂ, ਮੋਟਰਸਾਈਕਲ, ਵਾਹਨ ਜਿੰਨੇ ਵੀ ਲੋਕਾਂ ਕੋਲ ਸੀ ਉਹ ਬਾਹਰ ਖੜੇ ਸੀ, ਉਹ ਪਾਣੀ ਦੇ ਵਹਾਅ ਦੇ ਨਾਲ ਸਭ ਕੁਝ ਰੁੜ ਚੁੱਕਿਆ। ਕਾਫੀ ਨੁਕਸਾਨ ਜਿਹੜਾ ਕਿ ਲੋਕਾਂ ਦਾ ਲਗਾਤਾਰ ਪਹਾੜੀ ਲੋਕਾਂ ਦਾ ਹੋ ਰਿਹਾ, ਕਿਉਂਕਿ ਲਗਾਤਾਰ ਬਾਰਿਸ਼ ਕਰਕੇ ਜਿਹੜਾ ਕਿ ਪਾਣੀ ਦਾ ਵਹਾਅ ਤੇਜ਼ ਹੋ ਰਿਹਾ। ਇਸ ਕਰਕੇ ਲੋਕਾਂ ਨੂੰ ਚੇਤਾਵਨੀ ਦਿੱਤੀ ਜਾ ਰਹੀ ਹੈ ਕਿ ਝਰਨਿਆਂ, ਨਦੀਆਂ, ਨਾਲਿਆਂ ਜਿਹੜਾ ਕਿ ਇਹਨਾਂ ਤੋਂ ਦੂਰ ਰਿਹਾ ਜਾਵੇ, ਕਿਸੇ ਵਕਤ ਵੀ ਜਿਹੜਾ ਪਾਣੀ ਦਾ ਵਹਾਅ ਹੋਰ ਵੀ ਤੇਜ਼ ਹੋ ਸਕਦਾ ਹੈ। ਤਸਵੀਰਾਂ ਕਿੰਨੀਆਂ ਕੁ ਖੌਫਨਾਕ ਨੇ, ਤੁਸੀਂ ਖੁਦ ਦੇਖ ਸਕਦੇ ਹੋ ਕਿ ਕਿਸ ਤਰੀਕੇ ਦਾ ਮੰਜ਼ਰ ਆ ਜਿਹੜਾ ਹਿਮਾਚਲ ਦੇ ਇਲਾਕੇ ਦੇ ਵਿੱਚ, ਕਸ਼ਮੀਰ ਦੇ ਵਿੱਚ, ਬਦਰੀਨਾਥ, ਕੇਦਾਰਨਾਥ ਦੇ ਵਿੱਚ ਜਿਹੜਾ ਬਣਿਆ ਹੋਇਆ। ਇਸ ਕਰਕੇ ਅਪੀਲ ਵੀ ਪ੍ਰਸ਼ਾਸਨ ਦੇ ਵੱਲੋਂ ਕੀਤੀ ਜਾ ਰਹੀ ਹੈ ਕਿ ਲੋਕ ਇੱਧਰ ਨਾ ਆਉਣ, ਕਿਉਂਕਿ ਹਾਲਾਤ ਇੱਧਰ ਆਉਣ ਵਾਲੇ ਨਹੀਂ ਆ। ਲੋਕਾਂ ਨੂੰ ਰੈਸਕਿਊ ਕੀਤਾ ਜਾ ਰਿਹਾ ਲਗਾਤਾਰ, ਕੋਈ ਜਾਨੀ ਨੁਕਸਾਨ ਨਾ ਹੋ ਸਕੇ, ਇਸ ਦੇ ਚੱਲਦੇ ਲੋਕਾਂ ਨੂੰ ਐਡਵਾਈਜ਼ਰੀ ਵੀ ਜਾਰੀ ਕੀਤੀ ਜਾ ਰਹੀ ਹੈ ਅਤੇ ਕਿਹਾ ਜਾ ਰਿਹਾ ਹੈ ਕਿ ਇੱਧਰ ਪਾਣੀ ਦਾ ਵਹਾਅ, ਮੀਂਹ ਤੇਜ਼ ਹੋਣ ਕਰਕੇ ਪਹਾੜ ਖਿਸਕ ਚੁੱਕੇ ਨੇ, ਸੜਕਾਂ ਜਿਹੜੀਆਂ ਉਹ ਧੱਸ ਚੁੱਕੀਆਂ ਨੇ, ਲੋਕਾਂ ਦੇ ਘਰ ਜਿਹੜੇ ਕਿ ਪਾਣੀ ਦੇ ਵਹਾਅ ਦੇ ਵਿੱਚ ਰੁੜ ਚੁੱਕੇ ਨੇ, ਜਿਹਦੇ ਚੱਲਦੇ ਹੁਣ ਲੋਕ ਹਿਮਾਚਲ ਵੱਲ, ਕਸ਼ਮੀਰ ਵੱਲ ਨਾ ਜਾਣ, ਕਿਉਂਕਿ ਹਾਲਾਤ ਲਗਾਤਾਰ ਬੇਕਾਬੂ ਹੋ ਰਹੇ ਨੇ। ਪਹਾੜਾਂ 'ਚ ਹੋ ਰਹੀ ਲਗਾਤਾਰ ਬਾਰਿਸ਼ ਕਰਕੇ ਲਗਾਤਾਰ ਹਿਮਾਚਲ ਦੇ ਵਿੱਚ ਮਾਹੌਲ ਕਾਫੀ ਜਿਹੜਾ ਬੇਕਾਬੂ ਹੁੰਦਾ ਨਜ਼ਰ ਆ ਰਿਹਾ। ਉੱਥੇ ਹੀ ਉੱਤਰਾਖੰਡ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਵੀ ਲਗਾਤਾਰ ਬਾਰਿਸ਼ ਕਰਕੇ ਪਹਾੜ ਖਿਸਕ ਰਹੇ ਨੇ ਅਤੇ ਜਿਹੜੀਆਂ ਸੜਕਾਂ ਨੇ ਉਹ ਵੀ ਪਾਣੀ ਦੇ ਵਹਾਅ ਦੇ ਵਿੱਚ ਧੱਸ ਚੁੱਕੀਆਂ ਨੇ। ਉੱਥੇ ਹੀ ਜੇਕਰ ਅਸੀਂ ਕਸ਼ਮੀਰ ਵੈਲੀ ਦੀ ਗੱਲ ਕਰੀਏ ਤਾਂ ਉੱਥੇ ਵੀ ਮਾਹੌਲ ਜਿਹੜਾ ਕਾਫੀ ਖੌਫਨਾਕ ਬਣਿਆ ਹੋਇਆ। ਤਸਵੀਰਾਂ ਸਕਰੀਨ ਤੇ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ, ਵੱਖ-ਵੱਖ ਥਾਵਾਂ ਦੀਆਂ ਤਸਵੀਰਾਂ ਨੇ। ਬਦਰੀਨਾਥ ਤੇ ਕੇਦਾਰਨਾਥ ਦੇ ਵਿੱਚ ਬਾਰਿਸ਼ ਕਰਕੇ ਪਹਾੜ ਖਿਸਕ ਗਏ, ਜਿਸ ਕਰਕੇ ਜਿਹੜਾ ਰਸਤਾ ਆਉਣ ਜਾਣ ਵਾਲਾ ਸੀ ਉਹ ਸਾਰਾ ਬੰਦ ਹੋ ਗਿਆ, ਜਿਸ ਤੋਂ ਬਾਅਦ ਲੋਕ ਉੱਥੇ ਫਸ ਚੁੱਕੇ ਨੇ, ਜਿਨ੍ਹਾਂ ਨੂੰ ਟੀਮਾਂ ਦੇ ਵੱਲੋਂ ਲਗਾਤਾਰ ਰੈਸਕਿਊ ਕੀਤਾ ਜਾ ਰਿਹਾ। ਜੀ ਹਾਂ, ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਟੀਮਾਂ ਦੇ ਵੱਲੋਂ ਇਹ ਜਿਹੜੇ ਇੱਥੇ ਪਹੁੰਚੇ ਹੋਏ ਲੋਕ ਨੇ, ਉਹਨਾਂ ਨੂੰ ਸਹੀ ਸਲਾਮਤ ਜਿਹੜਾ ਕਿ ਉੱਥੋਂ ਕੱਢਿਆ ਜਾ ਰਿਹਾ ਤਾਂ ਕਿ ਕਿਸੇ ਤਰੀਕੇ ਦੀ ਕੋਈ ਹੋਰ ਅਣਹੋਣੀ ਨਾ ਹੋਵੇ। ਲਗਾਤਾਰ ਤਸਵੀਰਾਂ ਕਸ਼ਮੀਰ ਵੈਲੀ ਤੋਂ ਵੀ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਪਾਣੀ ਦਾ ਵਹਾਅ ਤੇਜ਼ ਹੋ ਰਿਹਾ, ਸੜਕਾਂ ਤੱਕ ਨਜ਼ਰ ਨਹੀਂ ਆ ਰਹੀਆਂ। ਲਗਾਤਾਰ ਜਿਹੜਾ ਕਿ ਪਹਾੜ ਖਿਸਕ ਰਹੇ ਨੇ, ਜਿਹਦੇ ਚੱਲਦੇ ਰਸਤੇ ਵੀ ਬਲੌਕ ਹੋ ਰਹੇ ਨੇ। ਦੇਖਿਆ ਜਾਵੇ ਤਾਂ ਸ਼ਿਮਲੇ ਦੀ ਗੱਲ ਕੀਤੀ ਜਾਵੇ, ਕੁੱਲੂ ਮਨਾਲੀ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਵੀ ਪਾਣੀ ਦੇ ਕਰਕੇ ਜਿਹੜਾ ਕਾਫੀ ਨੁਕਸਾਨ ਹੋਇਆ, ਬੱਦਲ ਫਟਣ ਕਰਕੇ ਕਾਫੀ ਨੁਕਸਾਨ ਹੋਇਆ। ਲੋਕਾਂ ਦੇ ਘਰ ਤਹਿਸ ਨਹਿਸ ਹੋ ਗਏ ਨੇ, ਸਮਾਨ ਲੋਕਾਂ ਦਾ ਰੁੜ ਗਿਆ, ਗੱਡੀਆਂ, ਮੋਟਰਸਾਈਕਲ, ਵਾਹਨ ਜਿੰਨੇ ਵੀ ਲੋਕਾਂ ਕੋਲ ਸੀ ਉਹ ਬਾਹਰ ਖੜੇ ਸੀ, ਉਹ ਪਾਣੀ ਦੇ ਵਹਾਅ ਦੇ ਨਾਲ ਸਭ ਕੁਝ ਰੁੜ ਚੁੱਕਿਆ। ਕਾਫੀ ਨੁਕਸਾਨ ਜਿਹੜਾ ਕਿ ਲੋਕਾਂ ਦਾ ਲਗਾਤਾਰ ਪਹਾੜੀ ਲੋਕਾਂ ਦਾ ਹੋ ਰਿਹਾ, ਕਿਉਂਕਿ ਲਗਾਤਾਰ ਬਾਰਿਸ਼ ਕਰਕੇ ਜਿਹੜਾ ਕਿ ਪਾਣੀ ਦਾ ਵਹਾਅ ਤੇਜ਼ ਹੋ ਰਿਹਾ। ਇਸ ਕਰਕੇ ਲੋਕਾਂ ਨੂੰ ਚੇਤਾਵਨੀ ਦਿੱਤੀ ਜਾ ਰਹੀ ਹੈ ਕਿ ਝਰਨਿਆਂ, ਨਦੀਆਂ, ਨਾਲਿਆਂ ਜਿਹੜਾ ਕਿ ਇਹਨਾਂ ਤੋਂ ਦੂਰ ਰਿਹਾ ਜਾਵੇ, ਕਿਸੇ ਵਕਤ ਵੀ ਜਿਹੜਾ ਪਾਣੀ ਦਾ ਵਹਾਅ ਹੋਰ ਵੀ ਤੇਜ਼ ਹੋ ਸਕਦਾ ਹੈ। ਤਸਵੀਰਾਂ ਕਿੰਨੀਆਂ ਕੁ ਖੌਫਨਾਕ ਨੇ, ਤੁਸੀਂ ਖੁਦ ਦੇਖ ਸਕਦੇ ਹੋ ਕਿ ਕਿਸ ਤਰੀਕੇ ਦਾ ਮੰਜ਼ਰ ਹੈ ਜਿਹੜਾ ਹਿਮਾਚਲ ਦੇ ਇਲਾਕੇ ਦੇ ਵਿੱਚ, ਕਸ਼ਮੀਰ ਦੇ ਵਿੱਚ, ਬਦਰੀਨਾਥ, ਕੇਦਾਰਨਾਥ ਦੇ ਵਿੱਚ ਜਿਹੜਾ ਬਣਿਆ ਹੋਇਆ। ਇਸ ਕਰਕੇ ਅਪੀਲ ਵੀ ਪ੍ਰਸ਼ਾਸਨ ਦੇ ਵੱਲੋਂ ਕੀਤੀ ਜਾ ਰਹੀ ਹੈ ਕਿ ਲੋਕ ਇੱਧਰ ਨਾ ਆਉਣ, ਕਿਉਂਕਿ ਹਾਲਾਤ ਇੱਧਰ ਆਉਣ ਵਾਲੇ ਨਹੀਂ ਆ। ਲੋਕਾਂ ਨੂੰ ਰੈਸਕਿਊ ਕੀਤਾ ਜਾ ਰਿਹਾ ਲਗਾਤਾਰ, ਕੋਈ ਜਾਨੀ ਨੁਕਸਾਨ ਨਾ ਹੋ ਸਕੇ, ਇਸ ਦੇ ਚੱਲਦੇ ਲੋਕਾਂ ਨੂੰ ਐਡਵਾਈਜ਼ਰੀ ਵੀ ਜਾਰੀ ਕੀਤੀ ਜਾ ਰਹੀ ਹੈ ਅਤੇ ਕਿਹਾ ਜਾ ਰਿਹਾ ਹੈ ਕਿ ਇੱਧਰ ਪਾਣੀ ਦਾ ਵਹਾਅ, ਮੀਂਹ ਤੇਜ਼ ਹੋਣ ਕਰਕੇ ਪਹਾੜ ਖਿਸਕ ਚੁੱਕੇ ਨੇ, ਸੜਕਾਂ ਜਿਹੜੀਆਂ ਉਹ ਧੱਸ ਚੁੱਕੀਆਂ ਨੇ, ਲੋਕਾਂ ਦੇ ਘਰ ਜਿਹੜੇ ਕਿ ਪਾਣੀ ਦੇ ਵਹਾਅ ਦੇ ਵਿੱਚ ਰੁੜ ਚੁੱਕੇ ਨੇ, ਜਿਹਦੇ ਚੱਲਦੇ ਹੁਣ ਲੋਕ ਹਿਮਾਚਲ ਵੱਲ, ਕਸ਼ਮੀਰ ਵੱਲ ਨਾ ਜਾਣ, ਕਿਉਂਕਿ ਹਾਲਾਤ ਲਗਾਤਾਰ।